ਮੈਂ ਇੱਕ ਦਫਾ ਜੀਂਦ ਦੇ ਵਿੱਚ ਗਊ ਲੈ ਬੈਠਾ ਖਰੀਦ ਬੈਠਾ ਬੜੀ ਖੂਬਸੂਰਤ ਸੀ ਚੰਗੀ ਲੱਗੀ ਮੈਨੂੰ ਹਰ ਸਾਲ ਮੈਂ ਉੱਥੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋਤੀ ਜੋਤ ਸਮਾਣ ਪੁਰਪਤੇ ਜਾਨਣਾ ਹੁੰਦਾ ਮਹਾਂਪੁਰਖਾਂ ਦਾ ਡੇਰਾ ਉਹ ਮਨਾਉਂਦੇ ਨੇ ਸੰਤ ਜੀਵਨ ਸ਼ਾਹ ਸਿੰਘ ਜੀ ਦਾ ਡੇਰਾ ਉਹ ਮੇਰੇ ਕੋਲ ਪੁੱਛਣ ਲੱਗੇ ਸੁਣਿਆ ਤੁਸੀਂ گاਉ ਖਰੀਦੀ ਏ ਮੈਂ ਕਿਹਾ ਜੀਂਦ ਤੇ ਰੋਤਕ ਇਹ ਗਉਂਵਾਂ ਕਰਕੇ ਮਸ਼ਹੂਰ ਹੈ ਅੱਛੀ ਅੱਛੀਆਂ ਗੱਲਾਂ ਮੈਨੂੰ ਬੜੀ ਚੰਗੀ ਲੱਗੀ ਐ ਮੈਂ ਲੈ ਲਈ ਉਹ ਆ ਗਏ ਕਿਹਾ ਲੱਗੇ ਮੈਨੂੰ ਦਿਖਾ ਮੈਂ ਕਿਹਾ ਦੇਖੋ ਜੀਂਦ ਸ਼ਹਿਰ ਦੇ ਚ ਬੜੀਆਂ ਸਰਾਵਾਂ ਨੇ ਜੋ ਗਉਂਵਾਂ ਨਾਲ ਭਰੀਆਂ ਰਹਿੰਦੀਆਂ ਨੇ ਮੈਂ ਚੱਲ ਕੇ ਦਿਖਾਈ ਉਹਨਾਂ ਨੇ ਆਪਣਾ ਹੱਥ ਸਿਰ ਤੇ ਦੇ ਮਾਰਿਆ ਕਿੰਨੇ ਗਣੇਜੀ ਇਹਨੂੰ ਲੈ ਕੇ ਜਾ ਰਹੇ ਮੈਂ ਕਿਉਂ ਇਹਦੇ ਠੀਕ ਲੱਛਣ ਨਹੀਂ ਨੇ ਔਖੇ ਹੋ ਗਏ ਦੁਖੀ ਹੋ ਗਏ ਇਹ ਸਿਰਫ ਦਿਸਣ ਨੂੰ ਖੂਬਸੂਰਤ ਹੈ ਬਾਕੀ ਇਹ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਤੁਹਾਨੂੰ ਲੱਛਣਾਂ ਦਾ ਪਤਾ ਨਹੀਂ ਸਾਨੂੰ ਪਤਾ ਹੈ ਜੇ ਤੁਸੀਂ ਗਊ ਲੈਣੀ ਹੈ ਤੇ ਅਸੀਂ ਤੁਹਾਨੂੰ ਲੈ ਕੇ ਰਿਆਂਗੇ ਉਹ ਜਿਸ ਵਪਾਰੀ ਕੁਲ ਮੈ ਲਈ ਜਾ ਕੇ ਸੰਤਾਂ ਨੇ ਉਹਨੂੰ ਡਾਂਟਿਆ ਵੀ ਮਸਕੀਨ ਉਹ ਇਹਨੂੰ ਗਊ ਤੋਂ ਕੁ ਡੰਗਦੀ ਦੇਣੀ ਸੀ ਇਹ ਕੀ ਕੀਤਾ ਉਹ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਜੀ ਕੀ ਕਰੀ ਇਹਨਾਂ ਨੇ ਆਪ ਹੀ ਪਸੰਦ ਕੀਤੀ ਹੈ ਇਹਨਾਂ ਨੇ ਆਪ ਹੀ ਪਸੰਦ ਕੀਤੀ ਸੀ ਉਹ ਕਹਿਣ ਲੱਗੇ ਇਹਨਾਂ ਨੂੰ ਲੱਛਣਾਂ ਦਾ ਪਤਾ ਨਹੀਂ ਹੈ ਵਾਕਈ ਮੈਨੂੰ ਗਊ ਦੇ ਲੱਛਣਾਂ ਦਾ ਪਤਾ ਨਹੀਂ ਸੀ ਕੁਝ ਲਕਸ਼ਣ ਐਸੇ ਨੇ ਥਿਸ ਪਿੰਡ ਦਾ ਇਰਾਕੀ ਘੋੜਾ ਹੈ ਵਧੀਆ ਘੋੜਾ ਹੈ ਇਹ ਵਧੀਆ ਗਊ ਹੈ ਲਕਸ਼ਣੀ ਦੱਸ ਦਿੰਦੇ ਨੇ ਇਹ ਜ਼ਮੀਨ ਵਧੀਆ ਹੈ ਧਰਤੀ ਵਧੀਆ ਹੈ ਐਸੇ ਕੋਝੀ ਮੌਜੂਦ ਨੇ ਅੱਜ ਤੇ ਵਿਗਿਆਨਕ ਢੰਗ ਨਾਲ ਖੋਜ ਕਰਦੇ ਨੇ ਇਹ ਧਰਤੀ ਬੜੀ ਉਪਜਾਊ ਹੈ ਬਹੁਤ ਵਧੀਆ ਹੈ ਲੇਕਿਨ ਪੁਰਾਣੇ ਜ਼ਮਾਨੇ ਦੇ ਸੋਈਏ ਲਕਸ਼ਣ ਦੇਖਦੇ ਸਨ तो मैं अर्ज करा मनुख धार्मिक है धार्मिक मनुख दे कुछ लक्षण होंगे ये भी मैं अर्ज कर उन्हों लक्षणा तो पता चल रहा है धार्मिक है मनुख संत है भगत है लक्षणा तो पता चल रहा है संत है भगत है। ਇਹ ਲੱਛਣ ਤੇ ਮੈਂ ਬਾਅਦ ਦੇ ਵਿੱਚ ਬਿਆਨ ਕਰਾਂਗਾ ਪਹਿਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਪਾਵਨ ਪਵਿੱਤਰ ਸ਼ਬਦ ਉਹ ਕਹਿੰਦੇ ਨੇ ਮੈਂ ਧਰਮ ਦੇ ਮਾਰਗ ਤੇ ਚੱਲਿਆ ਤੇ ਹਾਂ ਆਪਣੇ ਉਤੇ ਲੈਂਦੇ ਨੇ ਮੈਂ ਉਸ ਬੱਚੇ ਦੀ ਤਰ੍ਹਾਂ ਚੱਲਿਆ ਜਿਸ ਨੇ ਅੱਜ ਚੱਲਣਾ ਸਿੱਖਿਆ ਹੈ ते जिस बच्चे ने आज ही चलना सीखे है वो कितना क कि चलेगा एक कदम दो कदम गिरेगा गिरेगा लाजमी गिरेगा बच्चा लंबा पेंडा तय नहीं कर सकता जैसे शरीरिक तौर पर मनुख बच्चा हो ते वो बच्चा जिसने आज चलना सीखे है कि चलेगा एक कदम दो कदम गिरेगा गिरेगा ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਬੜੇ ਧਿਆਨ ਨਾਲ ਸੁਣਨਾ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਓ ਅੰਗੁਰਿਆ ਸਰਵਨ ਨਾ ਸੁਰਤ ਨੈਨ ਸੁੰਦਰ ਨਹੀਂ ਆਰਤ ਦਵਾਰ ਰਟੁਤ ਪਿੰਗੋਰੀਆ हे प्रभु हे गुरु तू मेरी बांह पकड़ मेरी उंगल पकड़ ਮੈਂ ਨਹੀਂ ਚੱਲ ਸਕਦਾ ਮੈਂ ਤੇ ਗਿਰਦਾ ਵਾਕਰ ਦੀ ਲੋੜ ਪੈਂਦੀ ਹੈ ਛੋਟੇ ਮਾਸੂਮ ਬੱਚੇ ਨੂੰ ਚੱਲਣ ਵਾਸਤੇ ਮਾਂ ਬਾਪ ਦੇ ਉਂਗਲ پکڑ ਕੇ ਚੱਲਣਾ ਸਿੱਖਦਾ ਹੈ ਸਤਿਗੁਰੂ ਕਹਿੰਦੇ ਨੇ हे ਪ੍ਰਭੂ ਮੈਂ ਤੇਰੇ ਮਾਰਗ ਤੇ ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਚੱਲਣਾ ਸਿੱਖਿਆ ਤੋ ਕਿਤਨਾ ਕੁ ਚਲੇਗਾ ਇੱਕ ਕਦਮ ਦੋ ਕਦਮ ਗਰੇਗਾ धार्मिक तल से कि पहचान करोगे चल भी रेह गिर भी रहा है सच बोले है चल पे है झूठ बोले है गिर गया <क्षण> अंदर दया का वासा होया चल है अंदर कठोरता का वासा होया गिर गया अंदर दान की रुचि पैदा हुई है चल पे है, अंदर बेईमानी की रुचि है गिर गया गिर गया ਅੰਦਰ ਨਿਤਨੇਮ ਕਰਨ ਦਾ ਚਾਅ ਪੈਦਾ ਹੋਇਆ ਚੱਲ ਪਿਆ ਪਰ ਗੰਦਾ ਲਿਟਰੇਚਰ ਗੰਦਾ ਸਾਹਿਤ ਪੜਨ ਦਾ ਚਾਅ ਪੈਦਾ ਹੋ ਗਿਆ ਗਿਰ ਗਿਆ ਹਮੇਸ਼ਾ ਸਰੀਰ ਕਰਕੇ ਬੱਚਾ ਬੱਚਾ ਨਹੀਂ ਰਹਿੰਦਾ ਧਾਰਮਿਕ ਤਰਤੇ ਤੇ ਕਈ 70 80 ਸਾਲ ਤੱਕ ਵੀ ਬੱਚੇ ਹੀ ਬਣੇ ਰਹਿੰਦੇ ਨੇ ਕੁਝ ਵੀ ਨਹੀਂ ਚੱਲਦੇ ਨੇ ਗਿਰਦੇ ਨੇ ਸਤ ਸੰਗ ਵੀ ਕਰ ਲੈਂਦੇ ਨੇ ਕੋਈ ਸੰਗਤ ਵੀ ਕਰ ਲੈਂਦੇ ਨੇ দান ਵੀ ਕਰ ਲੈਂਦੇ ਨੇ ਬੇਈਮਾਨੀ ਵੀ ਕਰ ਲੈਂਦੇ ਨੇ ਸੱਚ ਵੀ ਬੋਲ ਲੈਂਦੇ ਨੇ ਝੂਠ ਵੀ ਬੋਲ ਲੈਂਦੇ ਨੇ ਜੀਵਨ ਭਰ ਐਸਾ ਚੱਲਦਾ ਹੈ ਇਸ ਵਾਸਤੇ ਇਰਾਨੀ ਸੂਫੀ ਸੰਤ ਸਾਦੀ ਨੇ ਤੇ ਸਾਫ਼ ਕਹਿ ਦਿੱਤਾ ਹੈ ਬਜ਼ੁਰਗੀ ਬਾ ਅਕਲਸ ਨਕੇ ਬਾ ਸਾਲ ਤਵੰਗਰੀ ਬਾ ਦਿਲਸ ਨਕੇ ਬਾ ਮਾਲ ਬਜ਼ੁਰਗੀ ਉਮਰ ਕਰਕੇ ਨਹੀਂ ਹੈ ਬਈ ਇਹ 70 ਸਾਲ ਦਾ ਹੈ 60 ਸਾਲ ਦਾ 90 ਸਾਲ ਦਾ ਹੈ ਕਹਿੰਦੇ ਨੇ ਉਮਰ ਕਰਕੇ ਬਜ਼ੁਰਗੀ ਨੂੰ ਨਾ ਨਾ ਪਾਓ ਅਕਲ ਕਰਕੇ ਨਾ ਪਾਓ ਅਕਲ ਕਿਤਨੀ ਹੈ ਸਮਝ ਕਿਤਨੀ ਹੈ ਕਈ ਤਨ ਕਰਕੇ ਬਜ਼ੁਰਗ ਹੁੰਦੇ ਨੇ ਅਕਲ ਕਰਕੇ ਬੱਚੇ ਹੀ ਹੁੰਦੇ ਨੇ ਬੱਚਿਆਂ ਦੀ ਗੱਲ ਕਰਦੇ ਨੇ ਬਿਲਕੁਲ ਬਚਪਨਾ ਹੁੰਦਾ ਹੈ ਇਸ ਤੋਂ ਉਲਟ ਵੀ ਹੋ ਸਕਦਾ ਹੈ। ਕਈ ਸਰੀਰ ਕਰਕੇ ਤੇ ਬੱਚੇ ਹੁੰਦੇ ਨੇ, ਅਕਲ ਕਰਕੇ ਬਜ਼ੁਰਗ ਹੁੰਦੇ ਨੇ। ਸਰੀਰ ਕਰਕੇ ਤੇ ਸਾਡੇ 5 ਵਰਿਆਂ ਦੇ ਨੇ ਧੰਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਜਿਸ ਦਿਨ ਗੁਰਗੱਦੀ ਤੇ ਬੈਠੇ ਨੇ। ਅਕਲ ਕਰਕੇ 100 ਸਾਲ ਦੇ ਨੇ ਬਜ਼ੁਰਗ ਨੇ। ਮਹਾਨ। ਸਰੀਰ ਕਰਕੇ ਜੋ ਦੀਵਾਰਾਂ ਦੇ ਚਿਣੇ ਜਾ ਰਹੇ ਨਾਸੂਮ ਬੱਚੇ ਨੇ। ਮਾਸੂਮ ਬੱਚੇ ਨੇ। ਅਕਲ ਕਰਕੇ ਬਜ਼ੁਰਗ ਨੇ ਬਜ਼ੁਰਗ ਨੇ ਇਸ ਤੋਂ ਉਲਟ ਵੀ ਹੈ ਸਰੀਰ ਕਰਕੇ ਤੇ ਬਜ਼ੁਰਗ ਨੇ 70 ਸਾਲ 80 ਸਾਲ ਹੋ ਗਏ ਅਕਲ ਕਰਕੇ ਨਿਰਈ ਬੱਚੇ ਦੇ ਬੱਚੇ ਨੇ ਮੈਂ ਕੈਲੀਫੋਰਨੀਆ ਦੇ ਕਈ ਗੁਰਦੁਆਰਿਆਂ 'ਚ ਦੇਖਿਆ 70 80 ਸਾਲ ਦੇ ਬੁੱਢੇ 10 11 ਵਜੇ ਆ ਜਾਂਦੇ ਨੇ ਗੁਰਦੁਆਰੇ ਦਿਨ ਵਰਤਾਸ਼ ਖੇਡਦੇ ਨੇ ਕਈ ਗੁਰਦੁਆਰੇ ਗੱਪਾਂ ਮਾਰਦੇ ਨੇ ਨਿੰਦਾ ਉਸਤ ਕਰਦੇ ਨੇ ਫਿਰ ਜਿਉਂ ਸੰਧਿਆ ਆਉਣ ਲੱਗਦੀ ਐ ਰਹਿ ਰਾਤ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਕਥਾ ਕੀਰਤਨ ਦਾ ਵੇਲਾ ਪਜਦੇ ਨੇ ਇੰਜ ਜਿਵੇਂ ਵਿੱਚੂ ਕਟੇਗਾ ਪਜਦੇ ਨੇ ਹੁਣ ਗੁਰਦੁਆਰੇ ਦਾ ਨਾਮ ਹੈ ਇਕੱਲੇਆ ਮੈਨੂੰ ਕਹਿਣਾ ਪਿਆ ਇੱਕ ਨੂੰ ਜਦ ਜਾਣ ਲੱਗਾ ਮੈਂ ਕਿ ਤਿੰਨ ਜਥਿਆਂ ਦਾ ਕੀਰਤਨ ਹੈ ਅੱਜ ਇੱਕ ਜਥਾ ਦਰਬਾਰ ਸਾਹਿਬ ਤੋਂ ਆਇਆ ਦੋ ਹੋਰ ਵੱਡੇ ਜਥੇ ਦਿੱਲੀ ਤੋਂ ਆਏ ਨੇ ਤੇ ਮੈਂ ਕਥਾ ਵੀ ਕਰਨੀ ਹੈ ਰੁਕ ਜਾਓ ਕਹਿੰਦੇ ਇਹ ਤੇ ਹੁੰਦਾ ਹੀ ਰਹਿੰਦਾ ਇੱਥੇ ਹੋਰ ਕੀ ਹੋਣਾ ਇੱਥੇ ਆਉਂਦਾ ਹੀ ਰਹਿੰਦਾ ਤੋਫੇ ਮੈਨੂੰ ਕਹਿਣਾ ਪਿਆ ਇਹ ਉਮਰ ਕਰਕੇ ਬਜ਼ੁਰਗ ਨੇ ਅਕਲ ਕਰਕੇ ਬੱਚੇ ਨੇ ਅਕਲ ਕਰਕੇ ਬੱਚੇ